ਤੁਸੀਂ ਦੇਖ ਰਹੇ ਹੋ Press Punjab twenty four ਤੇ ਮੈਂ ਸ਼ਿੰਦਰਪਾਲ ਰਾਜੇਆਣਾ। ਸਾਡੇ ਨਾਲ ਭਾਈ ਜਸਵਿੰਦਰ ਸਿੰਘ ਜੀ ਭਾਗਥਲਾ, ਜਿਹੜੇ ਗ੍ਰੰਥੀ ਸਿੰਘ ਹੈ, ਗੁਰਦੁਆਰਾ ਸਾਹਿਬ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ। ਉਹਨਾਂ ਦੇ ਨਾਲ ਅਸੀਂ ਗ੍ਰੰਥੀ ਸਿੰਘਾਂ ਦੀ ਬਾਬਤ ਗੱਲਬਾਤ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਘੱਟ ਤਨਖਾਹ ਹੁੰਦੀ ਹੈ, ਖਰਚੇ ਅੱਜ ਕੱਲ੍ਹ ਜਿਹੜੇ ਬਹੁਤ ਜ਼ਿਆਦਾ ਹੋ ਜਾਂਦੇ ਨੇ, ਬਹੁਤੀ ਜਿਹੜੀ ਪੂੰਜੀ ਗ੍ਰੰਥੀ ਸਿੰਘਾਂ ਦੇ ਕੋਲ ਨਹੀਂ ਜਮ੍ਹਾਂ ਹੁੰਦੀ। ਕਈਆਂ ਦੇ ਘਰ ਬਣਾਉਣ ਵਾਲੇ ਹੁੰਦੇ ਨੇ, ਕਈਆਂ ਕੋਲ ਥਾਂ ਵੀ ਜਿਹੜਾ ਉਹ ਪਾਉਣ ਵਾਸਤੇ ਨਹੀਂ ਹੁੰਦਾ। ਪਰ ਇਸ ਵਿਸ਼ੇ 'ਤੇ ਗੱਲ ਕਰਾਂਗੇ। ਭਾਈ ਸਾਹਿਬ ਜੀ, ਜਿਵੇਂ ਗ੍ਰੰਥੀ ਸਿੰਘ ਹੈ, ਉਹ ਇਹ ਗੱਲ ਕਹਿੰਦੇ ਨੇ ਵੀ ਅਸੀਂ ਮੰਗਣ ਲੱਗ ਗਏ। ਮੰਗਣਾ ਹੋਰ ਚੀਜ਼ ਹੈ ਜਾਂ ਗਜਾ ਲੈ ਕੇ ਆਉਣੀ ਕਿਸੇ ਦੇ ਘਰ ਦੇ ਵਿੱਚੋਂ, ਉਹਦਾ ਵੱਖਰਾ ਫਰਕ ਹੁੰਦਾ। ਕਿਉਂ ਅਸੀਂ ਇਸ ਪਾਸੇ ਨੂੰ ਤੁਰੇ ਜਾ ਰਹੇ ਹਾਂ ਵੀ ਸਾਨੂੰ ਮੰਗਣ ਲੱਗਦਾ?
ਇਹਦੇ ਵਿੱਚ ਵਿਸ਼ੇ ਦੋ ਆ ਵੀਰ। ਇੱਕ ਤਾਂ ਮੰਗਣਾ ਹੁੰਦਾ ਹੈ ਨਾ ਮੰਗ ਲੈਣਾ ਵੀ ਕਿਸੇ ਦੇ ਕੋਲੋਂ।
ਜੀ,
ਦੂਜਾ ਵਿਸ਼ਾ ਇਹ ਆ ਵੀ ਇੱਕ ਪਾਸੇ ਤਾਂ ਆਪਾਂ ਜਿਹੜਾ ਗ੍ਰੰਥੀ ਸਿੰਘ ਆ ਉਹਨੂੰ ਗੁਰੂ ਸਾਹਿਬ ਦਾ ਵਜ਼ੀਰ ਕਹਿੰਦੇ ਆ।
ਜੀ।
ਉਸ ਗੁਰੂ ਦਾ ਵਜ਼ੀਰ ਜਿਹਦੇ ਕੋਲੋਂ ਆਪਾਂ ਮੰਗਾਂ ਪੂਰੀਆਂ ਰੱਖਦੇ ਹਾਂ ਹੈ ਨਾ, ਵੀ ਅਰਦਾਸਾਂ ਕਰਵਾਉਂਦੇ ਹਾਂ ਵਜ਼ੀਰ ਤੋਂ ਹੈ ਨਾ। ਅਤੇ ਮੇਰੇ ਹਿਸਾਬ ਦੇ ਨਾਲ ਵੀ ਮੈਂ ਜਿਹੜੇ ਪਿੰਡਾਂ ਦੇ ਵਿੱਚ ਗ੍ਰੰਥੀ ਰਹਿ ਰਹੇ ਆ ਅਤੇ ਉਹਨਾਂ ਦੀਆਂ ਕਮੇਟੀ ਜਿਹੜੀਆਂ ਗੁਰੂ ਘਰਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ ਜਾਂ ਪੰਚਾਇਤਾਂ ਬਣੀਆਂ ਹੋਈਆਂ, ਅਤੇ ਉਹ ਖਿਆਲ ਹੀ ਇੰਨਾ ਰੱਖਣ ਵੀ ਗ੍ਰੰਥੀ ਨੂੰ ਮੰਗਣ ਦੀ ਲੋੜ ਹੀ ਨਾ ਪਵੇ। ਅਤੇ ਦੂਸਰੀ ਇਹ ਗੱਲ ਹੈ, ਜਿਹੜਾ ਗ੍ਰੰਥੀ ਹੈ, ਗ੍ਰੰਥੀ ਵੀ ਇਹ ਥੋੜ੍ਹਾ ਜਿਹਾ ਧਿਆਨ ਰੱਖੇ ਯਾਰ ਵੀ ਮੈਨੂੰ ਮੈਨੂੰ ਮੰਗਣ ਦੀ ਲੋੜ ਨਾ ਪਵੇ, ਮੈਂ ਮੈਂ ਇੱਕ ਗੁਰੂ ਸਾਹਿਬ ਦਾ ਉਸ ਦਾ ਵਜ਼ੀਰ ਹਾਂ ਜਿਹੜੇ ਜਿੱਥੇ ਲੋਕਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਹੈ ਨਾ, ਮੈਂ ਅਰਦਾਸਾਂ ਕਰਦਾ। ਜੇ ਲੋਕਾਂ ਵਾਸਤੇ ਮੈਂ ਅਰਦਾਸਾਂ ਕਰਦਾ ਤਾਂ ਮੈਂ ਆਪਦੇ ਵਾਸਤੇ ਵੀ ਅਰਦਾਸ ਕਰ ਸਕਦਾ, ਸੱਚੇ ਪਾਤਸ਼ਾਹ ਮੈਨੂੰ ਵੀ ਇੰਨੀ ਕੁ ਸਮਰੱਥਾ ਬਖਸ਼ ਮੈਂ ਆਪਦਾ ਆਪਦਾ ਘਰ ਆ ਪਾ ਸਕਾਂ ਅਤੇ ਮੈਂ ਇਸ ਉਸ ਘਰ ਦੇ ਵਿੱਚ ਰਹਿ ਸਕਾਂ ਸਕਾਂ ਜਿਹੜਾ ਤੇਰਾ ਘਰ ਮੈਨੂੰ ਬਖਸ਼ਿਆ ਹੋਵੇ, ਨਾ ਕਿ ਮੈਂ ਹੋਰ ਕਿਸੇ ਦੇ ਆਸਰੇ ਰਹਿ ਸਕਾਂ, ਕਿਸੇ ਲੋਕਾਂ ਦੇ ਕਿਸੇ ਬੰਦੇ ਦੇ ਆਸਰੇ ਨਾ ਰਹਿ ਸਕਾਂ। ਅਤੇ ਇਹ ਦੋ ਵਿਸ਼ੇ ਵਿਚਾਰਨ ਵਾਲੇ ਆ ਵੀ ਇੱਕ ਤਾਂ ਕਮੇਟੀ ਨੂੰ, ਪੰਚਾਇਤਾਂ ਨੂੰ, ਪਿੰਡ ਦੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਅਤੇ ਗ੍ਰੰਥੀ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ ਵੀ ਮੈਂ ਮੈਂ ਮੰਗਾਂ ਨਾ, ਮੈਨੂੰ ਮੰਗਣ ਦੀ ਲੋੜ ਨਾ ਪਵੇ ਅਤੇ ਮੇਰਾ ਜਿਹੜਾ ਗੁਜ਼ਾਰਾ ਉਹ ਜਿਹੜੇ ਖਰਚੇ ਆ ਉਹ ਵੀ ਸੀਮਿਤ ਹੋਣੇ ਚਾਹੀਦੇ ਆ। ਹਰ ਇੱਕ ਬੰਦੇ ਨੂੰ ਐਂ ਹੁੰਦਾ ਵੀ ਮੈਂ ਯਾਰ ਜਿਹੜੇ ਬੱਚੇ ਆ ਮੈਂ ਚੰਗੇ ਸਕੂਲਾਂ ਦੇ ਵਿੱਚ ਸਟੱਡੀ ਕਰਾਵਾਂ ਹੈ ਨਾ। ਅਤੇ ਲੋਕਾਂ ਨੂੰ ਵੀ ਇੰਨਾ ਗਿਰਾਵਟ ਨਹੀਂ ਸੋਚਣਾ ਚਾਹੀਦਾ ਵੀ ਇਹ ਤਾਂ ਗ੍ਰੰਥੀ ਹੈ। ਕਹਿਣ ਦੀਆਂ ਗੱਲਾਂ ਹੁੰਦੀਆਂ ਵੀ ਵਜ਼ੀਰ ਹੁੰਦੇ ਆ ਜੀ, ਇਹ ਤਾਂ ਮੈਂ ਅਸੀਂ ਇਹਨਾਂ ਦੇ ਰਿਣੀ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ, ਪਰ ਅੰਦਰੋਂ ਥੋੜ੍ਹਾ ਜਿਹਾ ਐਂ ਹੁੰਦਾ ਜੇ ਕੋਈ ਚੰਗਾ ਗ੍ਰੰਥੀ ਮੋਟਰਸਾਈਕਲ ਲੈ ਆਵੇ ਤਾਂ ਵੀ ਉਹ ਹੋ ਜਾਂਦਾ ਯਾਰ ਬਾਬਾ ਗ੍ਰੰਥੀ ਮੋਟਰਸਾਈਕਲ ਲੈ ਆਇਆ ਹੈ ਤਾਂ ਗ੍ਰੰਥੀ ਇਹ। ਅਤੇ ਜੇ ਦੂਜੇ ਪਾਸੇ ਹੋ ਜੇ ਹੋ ਜੇ ਵੀ ਵੀ ਗ੍ਰੰਥੀ ਨੂੰ ਬਣਦਾ ਕੁਛ ਨਹੀਂ, ਫਿਰ ਕਹਿੰਦਾ ਲੈ ਇਹਨਾਂ ਦਾ ਗਜੇ ਕਰ ਇੰਨੀ ਤਾਂ ਗਜਾ ਕਰ ਦਿੰਦਾ, ਦੁੱਧ ਵੇਚ ਦਿੰਦਾ ਅਤੇ ਇੰਨੇ ਉਹਨੂੰ ਪੈਸੇ ਹੋ ਜਾਂਦੇ ਆ, ਦਸ ਹਜ਼ਾਰ ਰੁਪਈਆ ਹੋ ਜਾਂਦਾ ਅਤੇ ਬਾਕੀ ਉਹ ਸਹਿਜ ਪਾਠ ਦੇ ਹੋ ਜਾਂਦੇ ਆ। ਅਤੇ ਜੇ ਜੇ ਹੁਣ ਜੇ ਹੁਣ ਖਰਚੇ ਚੰਗੇ ਆ ਅਤੇ ਉਹਦੇ ਵਾਸਤੇ ਆਪਾਂ ਨੂੰ ਜਿਹੜੀ ਆਮਦਨ ਵੀ ਚੰਗੀ ਚਾਹੀਦੀ ਆ, ਹੈ ਨਾ। ਬੱਚਿਆਂ ਦੀਆਂ ਵੀ ਆਪਾਂ ਨੂੰ ਫੀਸਾਂ ਜਿਹੜੀਆਂ ਭਰਨੀਆਂ ਪੈਂਦੀਆਂ। ਹੋਰ ਵੀ ਗ੍ਰੰਥੀ ਦੇ ਇਹ ਨਹੀਂ ਹੁੰਦੇ ਵੀ ਇਕੱਲਾ ਗੁਰਦੁਆਰੇ ਜੋਗਾ ਹੀ ਆ, ਗ੍ਰੰਥੀ ਦੀਆਂ ਰਿਸ਼ਤੇਦਾਰੀਆਂ ਵੀ ਹੁੰਦੀਆਂ, ਗ੍ਰੰਥੀ ਦੇ ਸਹੁਰੇ ਵੀ ਹੁੰਦੇ ਆ, ਗ੍ਰੰਥੀ ਦੇ ਨਾਨਕੇ ਵੀ ਹੁੰਦੇ ਆ। ਕਿਤੇ ਮਰਗ 'ਤੇ ਵੀ ਜਾਣਾ ਪੈਂਦਾ, ਕਿਤੇ ਵਿਆਹ 'ਤੇ ਵੀ ਜਾਣਾ ਪੈਂਦਾ। ਫਿਰ ਇਹ ਵੀ ਗੱਲ ਹੈ ਵੀ ਜਦੋਂ ਗ੍ਰੰਥੀ ਨੇ ਕਿਤੇ ਵਿਆਹ 'ਤੇ ਸਮਾਗਮ 'ਤੇ ਜਾਣਾ ਹੁੰਦਾ ਅਤੇ ਦੱਸਦਾ ਕਮੇਟੀ ਨੂੰ ਵੀ ਮੈਨੂੰ ਬਾਈ ਦੋ ਦੋ ਦਿਨ ਜਾਣਾ ਪਊਗਾ, ਅਤੇ ਪਹਿਲਾਂ ਹੀ ਕਹਿ ਦਿੰਦੇ ਆ ਵੀ ਆਪਦੇ ਗ੍ਰੰਥੀ ਦਾ ਆਪਦੇ ਡਿਊਟੀ ਦਾ ਇੱਥੇ ਬਾਬਾ ਪ੍ਰਬੰਧ ਕਰਕੇ ਜਾਈਂ। ਅੱਛਾ, ਪ੍ਰਬੰਧ ਕਰਕੇ ਜਾਈਂ ਵੀ ਤੁਹਾਡੇ 'ਚੋਂ ਕੋਈ ਵੀ ਇਹੋ ਜਿਹਾ ਹੀ ਨਹੀਂ ਵੀ ਦੋ ਦਿਨ ਉੱਥੇ ਯਾਰ ਵੀ ਡਿਊਟੀ ਸਾਂਭ ਸਕੇ, ਪ੍ਰਕਾਸ਼ ਕਰ ਸਕੇ। ਤੁਹਾਡੇ ਪੁੱਤ ਉੱਥੇ ਘਰਾੜੇ ਮਾਰੀ ਜਾਂਦੇ ਹੁੰਦੇ ਆ ਰਜਾਈਆਂ ਦੇ ਵਿੱਚ ਪਏ, ਅਤੇ ਅੱਧੀ ਰਾਤ ਨੂੰ ਗ੍ਰੰਥੀ ਪ੍ਰਕਾਸ਼ ਕਰਨ ਵਾਸਤੇ ਜਾਂਦਾ। ਅਤੇ ਮੇਰੇ ਹਿਸਾਬ ਦੇ ਨਾਲ ਵੀ ਗ੍ਰੰਥੀ ਦੇ ਨਾਲ ਪ੍ਰਕਾਸ਼ ਕਰਨਾ ਜਾਣਾ ਚਾਹੀਦਾ, ਨਾ ਤਾਂ ਪਤਾ ਲੱਗਦਾ ਵੀ ਐਂ ਪ੍ਰਕਾਸ਼ ਹੁੰਦਾ ਅਤੇ ਐਂ ਬਾਣੀ ਪੜ੍ਹੀ ਦੀ ਆ, ਐਂ ਹੁਕਮਨਾਮਾ ਲਈਦਾ, ਇੰਨੇ ਕੁ ਮੰਗਲਾਚਰਨ ਬੋਲਣੇ ਪੈਂਦੇ ਆ, ਸਾਰਾ ਪਤਾ ਲੱਗਦਾ। ਅਤੇ ਹੌਲੀ ਹੌਲੀ ਜਦੋਂ ਆਪ ਵੀ ਹੌਲੀ ਹੌਲੀ ਗ੍ਰੰਥੀ ਦੇ ਨਾਲ ਹੱਥ ਵਟਾਉਂਦਾ, ਉਹ ਹੌਲੀ ਹੌਲੀ ਬੰਦਾ ਆਪ ਵੀ ਨਿਤਨੇਮ ਕਰਨ ਲੱਗ ਜਾਂਦਾ। ਸੋ ਕਿਰਪਾ ਕਰਕੇ ਮੈਂ ਪਿੰਡ ਦੀਆਂ ਪਿੰਡਾਂ ਦੀਆਂ ਜਿਹੜੀਆਂ ਗੁਰਦੁਆਰਿਆਂ ਦੀਆਂ ਕਮੇਟੀਆਂ ਬਣੀਆਂ ਜਾਂ ਪੰਚਾਇਤਾਂ ਬਣੀਆਂ ਜਾਂ ਪਿੰਡ ਦੇ ਲੋਕ ਹੈ, ਉਹ ਆਪਣੇ ਆਪ ਆਪਦਾ ਆਪਦਾ ਗ੍ਰੰਥੀ ਸਾਂਭ ਲੈਣ। ਬਾਹਰ ਲੰਗਰ ਲਾਉਣ ਦੇ ਨਾਲੋਂ, ਬਾਹਰ ਕਿਸੇ ਥਾਂ 'ਤੇ ਕਮਰੇ ਪਾਉਣ ਨਾਲੋਂ ਮੇਰੇ ਹਿਸਾਬ ਦੇ ਨਾਲ ਗ੍ਰੰਥੀ ਦੀ ਸੇਵਾ ਹੋ ਜੇ, ਸਭ ਤੋਂ ਉੱਤਮ ਸੇਵਾ ਵੀਰ ਜੀ।
ਜਾਂ ਫਿਰ ਜਿਵੇਂ ਵੱਡੀਆਂ ਸੰਸਥਾ ਹੈ, ਜਿਵੇਂ ਕੋਈ ਕਿਤੇ ਆਫਤ ਆਉਂਦੀ ਹੈ, ਉੱਥੇ ਲੰਗਰ ਲਾਏ ਜਾਂਦੇ ਨੇ, ਕਿਸੇ ਨੂੰ ਮੱਝਾਂ ਦਿੱਤੀਆਂ ਜਾਂਦੀਆਂ, ਕਿਸੇ ਨੂੰ ਟਰੈਕਟਰ ਵੀ ਦਿੱਤੇ ਜਾਂਦੇ ਹੈ, ਉਹੋ ਜਿਹੀਆਂ ਸੰਸਥਾਵਾਂ ਜਾਂ ਸ਼੍ਰੋਮਣੀ ਕਮੇਟੀ ਵਰਗੀਆਂ ਸੰਸਥਾਵਾਂ ਕੀ ਇਹ ਵੀ ਇਸ ਬਾਰੇ ਸੋਚ ਸਕਦੀਆਂ?
ਸੋਚ ਸਕਦੀ ਹਾਂ ਵੀਰੇ। ਉੱਥੇ ਜੇ ਆਪਾਂ ਇਹ ਕਹਿ ਲਈਏ ਨਾ ਵੀ ਹਰਿਮੰਦਰ ਸਾਹਿਬ ਹੀ ਹੈ, ਵੀ ਹਰਿਮੰਦਰ ਸਾਹਿਬ ਦੇ ਵਿੱਚ ਇੰਨਾ ਇੰਨੀ ਭੇਟਾ ਚੜ੍ਹਦੀ ਹੈ, ਇੰਨਾ ਚੜ੍ਹਾਵਾ ਚੜ੍ਹਦਾ, ਇੰਨਾ ਹਰ ਰੋਜ਼ ਇੰਨਾ ਹੁੰਦਾ। ਮੇਰੀ ਔਕਾਤ ਨਹੀਂ ਮੈਂ ਹਰਿਮੰਦਰ ਸਾਹਿਬ ਦੇ ਵੱਲ ਉਂਗਲ ਕਰ ਸਕਾਂ ਵੀ ਆਪਾਂ ਇੰਨੀ ਜੋਗੇ ਹੈ ਹੀ ਨਹੀਂ, ਹੈ ਨਾ। ਅਤੇ ਗੱਲ ਇਹ ਆ ਵੀ ਵੀ ਉੱਥੇ ਖਰਚਾ ਵੀ ਬਹੁਤ ਹੁੰਦਾ, ਹੈ ਨਾ।
ਜੀ।
ਇੱਥੇ ਦੋ ਇੱਥੇ ਰਿਸ਼ਤੇਦਾਰ ਆਏ ਹੋ ਹੋ ਜਾਣ ਅਤੇ ਸਮੋਸੇ ਲਿਆਉਣ ਦਾ ਫਿਕਰ ਬਣ ਜਾਂਦਾ ਅਤੇ ਉੱਥੇ ਸਾਰੀ ਦਿਹਾ ਦਿਹਾੜੀ ਦਿਹਾੜੀ ਕੀ ਚੌਵੀ ਘੰਟੇ ਲੰਗਰ ਚੱਲੀ ਜਾਂਦਾ। ਜਾਂ ਕੋਈ ਰੋਟੀ ਵਾਲਾ ਹੁੰਦਾ ਉਹਨੂੰ ਰੋਟੀ ਮਿਲਦੀ, ਜਾਂ ਕੋਈ ਖਿਚੜੀ ਵਾਲਾ ਹੁੰਦਾ ਉਹਨੂੰ ਖਿਚੜੀ ਮਿਲਦੀ ਆ, ਹੈ ਨਾ। ਅਤੇ ਇਹ ਇਹ ਵੀ ਗੱਲ ਨਾਲ ਆ, ਜੇ ਆਪਾਂ ਕਮੇਟੀ ਨੂੰ ਕਮੇਟੀਆਂ ਨੂੰ ਆਪਾਂ ਸਾਥ ਦੇਵਾਂਗੇ ਅਤੇ ਕਮੇਟੀਆਂ ਵੀ ਬਹੁਤ ਕੁਛ ਕਰਨਗੀਆਂ, ਸੰਸਥਾਵਾਂ ਵੀ ਬਹੁਤ ਕੁਛ ਕਰਨਗੀਆਂ। ਅਤੇ ਜੇ ਆਪਾਂ ਉਹਨਾਂ ਨੂੰ ਵੀ ਉਹਨਾਂ ਨੂੰ ਸਾਥ ਹੀ ਕੁਛ ਨਾ ਦਿੱਤਾ, ਹੈ ਨਾ। ਇੱਕ ਇੱਕ ਹੋਰ ਗੱਲ ਵੀ ਬਹੁਤ ਸਾਰੇ ਗ੍ਰੰਥੀ ਹੈ ਜਿਨ੍ਹਾਂ ਦੀ ਸ਼੍ਰੋਮਣੀ ਕਮੇਟੀ ਮਦਦ ਕਰਦੀ ਹੈ, ਅਤੇ ਪਰ ਉਹ ਗ੍ਰੰਥੀ ਸ਼੍ਰੋਮਣੀ ਕਮੇਟੀ ਨੂੰ ਕੁਛ ਕਰਕੇ ਵਿਖਾਉਂਦੇ ਵੀ ਅਸੀਂ ਇੰਨਾ ਜੋੜਿਆ।
ਜੀ।
ਭਾਈ ਸਿੰਘ ਸਾਹਿਬ ਜਥੇਦਾਰ ਕੁਲਦੀਪ ਸਿੰਘ ਗੜਗੱਜ ਜਿਹੜੇ ਹੁਣ ਬਣੇ ਆ, ਅਤੇ ਮੈਂ ਸੋਸ਼ਲ ਮੀਡੀਆ 'ਤੇ ਵੇਖਦਾ ਬੜੇ ਗ੍ਰੰਥੀਆਂ ਨੂੰ ਮਿਲਦੇ ਆ, ਬੜੇ ਉਹ ਮੋਨਿਆਂ ਨੂੰ ਮਿਲਦੇ ਆ ਵੀ ਯਾਰ ਤੁਸੀਂ ਸਿਰ 'ਤੇ ਆ ਕੇਸ ਰੱਖੋ, ਮੂੰਹ 'ਤੇ ਦਾੜ੍ਹੀ ਪ੍ਰਕਾਸ਼ ਕਰੋ, ਹੈ ਨਾ।
ਜੀ। ਜੀ।
ਅਤੇ ਜੇ ਜੇ ਗ੍ਰੰਥੀ ਕੁਛ ਨਾ ਕੁਛ ਸ਼੍ਰੋ ਸ਼੍ਰੋਮਣੀ ਕਮੇਟੀ ਨੂੰ ਕੁਛ ਕਰਕੇ ਵਿਖਾਉਣ ਅਤੇ ਸ਼੍ਰੋਮਣੀ ਕਮੇਟੀ ਵੀ ਕੁਛ ਕਰੇ ਨਾ।
ਇਹ ਮੰਨ ਕੇ ਚੱਲੋ ਕੀ ਕਰਨਾ ਚਾਹੀਦਾ ਗ੍ਰੰਥੀ ਸਿੰਘਾਂ ਨੂੰ? ਸੁਝਾਅ ਤੁਹਾਡੇ ਵੱਲੋਂ ਵੀ ਜੇ ਸ਼੍ਰੋਮਣੀ ਕਮੇਟੀ ਸਾਡੀ ਮਦਦ ਕਰ ਸਕਦੀ ਹੈ ਤੇ ਗ੍ਰੰਥੀ ਸਿੰਘਾਂ ਨੂੰ ਕਰਨਾ ਕੀ ਚਾਹੀਦਾ?
ਗ੍ਰੰਥੀ
ਸ਼ਾਇਦ ਉਹ ਕ- ਕੁਝ ਕਰਨ ਲੱਗ ਜਾਣ।
ਗ੍ਰੰਥੀ ਸਿੰਘਾਂ ਨੂੰ ਬਈ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਜਿਹੜੇ, ਅਤੇ ਫਿਰ ਮੁੱਢਲੇ ਕੰਮ ਆ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੇ ਬਾਰੇ ਲੋਕਾਂ ਨੂੰ ਦੱਸਣ, ਉੱਥੇ ਕਲੇਸ਼ ਪਾਉਣ ਨਾਲੋਂ ਲੋਕਾਂ ਨੂੰ ਦੱਸਣ ਵੀ ਭਾਈ ਸਾਡੀ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਆ ਹੈ, ਅਸੀਂ ਇਹ 'ਤੇ ਪੂਰਾ ਪੂਰਨ ਭਰੋਸਾ ਰੱਖਣਾ ਇਹ 'ਤੇ।
ਜੀ। ਜੀ। ਹੂੰ।
ਅਤੇ ਗੁਰਬਾਣੀ ਸੰਤ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਕਰਵਾਉਣੀ। ਅਤੇ ਹੋਰ ਜਿਹੜੇ ਛੋਟੇ ਛੋਟੇ ਕੰਮ ਹੈ ਵੀ ਜਿਵੇਂ ਹਰ ਰੋਜ਼ ਗੁਰਬਾਣੀ ਦੀ ਇੱਕ ਮੁੱਖ ਵਾਕ ਦੀ ਭਾਵੇਂ ਉਹ ਕਥਾ ਕਰਿਆ ਕਰਨ ਗੁਰਮਤਿ ਦੇ ਹਿਸਾਬ ਨਾਲ, ਵੀ ਇਹ ਨਾ ਹੋਵੇ ਵੀ ਉੱਥੇ ਕੋਈ ਝੂਠੇ ਸਾਧੂ ਸੰਤਾਂ ਦੀ ਲਾ ਕੇ ਅਤੇ ਉੱਥੇ ਉੱਥੇ ਐਂ ਸੁਣਾਈ ਜਾਣ।
ਜੀ। ਹੂੰ।
ਗੁਰਮਤਿ ਦੇ ਹਿਸਾਬ ਦੇ ਨਾਲ ਬਹੁਤ ਸਟੀਕਾਂ ਸਾਨੂੰ ਸ਼੍ਰੋਮਣੀ ਕਮੇਟੀ ਦੇ ਰਹੀ ਹੈ ਵੀ ਆਪਦੇ ਕੋਲ ਜੇਬ ਖਰਚੀ ਹੀ ਨਹੀਂ ਤਾਂ ਸ਼੍ਰੋਮਣੀ ਕਮੇਟੀ ਤੋਂ ਮੰਗ ਕੇ ਲਿਖ ਕੇ ਦਿਓ, ਅਤੇ ਉਹ ਬਹੁਤ ਸਾਰੀ ਜਿਹੜੀਆਂ ਸਟੱਡੀ ਦੀਆਂ ਕਿਤਾਬਾਂ ਸਾਨੂੰ ਭੇਜ ਦਿੰਦੀ ਆ ਉਹ, ਮੈਂ ਮੰਗਾਈਆਂ ਆਪ ਉਹ।
ਜੀ। ਹੂੰ। ਦਿੰਦੇ।
ਅਤੇ ਸਾਡੇ ਉੱਥੇ ਭਾਗਥਲੇ ਲਾਇਬ੍ਰੇਰੀ ਬਣੀ ਹੈ ਅਤੇ ਕੁਛ ਅਸੀਂ ਆਪ ਖਰਚਾ ਕੀਤਾ ਅਤੇ ਕੁਛ ਸਾਨੂੰ ਸ਼੍ਰੋਮਣੀ ਕਮੇਟੀ ਨੇ ਕਿਤਾਬਾਂ ਦਿੱਤੀਆਂ ਸਾਨੂੰ।
ਹੂੰ।
ਅਤੇ ਇਹਦੇ ਵਿੱਚ ਉਹ ਵੀ ਗ੍ਰੰਥ ਦੇ ਜਿਹੜੇ ਅਜਿਹੇ ਮੁੱਢਲੇ ਕੰਮ, ਇੱਕ ਭਾਈ ਜੀਵਨ ਜ਼ਰੂਰ ਹੋਣਾ ਚਾਹੀਦਾ ਬੰਦੇ ਦਾ ਆਪਦਾ ਨਿਤਨੇਮ, ਜਿਹੜੀ ਨਿਤਨੇਮ ਦੀ ਆਪਾਂ ਗੁਰੂ ਘਰ ਦੇ ਵਿੱਚ ਆਪਾਂ ਤਨਖਾਹ ਤਨਖਾਹ ਲੈਂਦੇ ਹਾਂ ਉਹ ਨਹੀਂ, ਉਹ ਲੋਕਾਂ ਵਾਸਤੇ ਨਿਤਨੇਮ ਆ, ਲੋਕ ਸੁਣਦੇ ਆ।
ਜੀ। ਹੂੰ।
ਅਤੇ ਜਿਹੜਾ ਮਤਲਬ ਨਿਤਨੇਮ ਆਪਦਾ ਕਰਨਾ ਨਾ, ਉਹ ਆਪਦੇ ਪੱਲੇ ਰਹਿ ਜਾਂਦਾ ਅਤੇ ਆਪਦਾ ਨਿਤਨੇਮ ਬਹੁਤ ਕੁਛ ਦੇ ਜਾਂਦਾ ਬੰਦੇ ਨੂੰ, ਬਹੁਤ ਕੁਛ ਦੇ ਜਾਂਦਾ।
ਜੀ।
ਮੈਂ ਇਹ ਮੇਰਾ ਪ੍ਰੈਕਟੀਕਲ ਆ ਇਹ, ਅਤੇ ਇਹ ਆਪਦਾ ਜੀਵਨ ਵੀ ਹੋਵੇ ਅਤੇ ਸ਼੍ਰੋਮਣੀ ਕਮੇਟੀ ਨੂੰ ਕੁਛ ਕਰਕੇ ਵੀ ਵਿਖਾਵੇ ਵੀ ਮੈਂ ਆਹ ਕੁਛ ਕੀਤਾ ਅਤੇ ਭਾਈ ਮੈਨੂੰ ਇਹ ਹੁਣ ਇਹ ਥੋੜ੍ਹੋ ਵੀ ਹੋਵਾਂ ਮੈਂ ਗ੍ਰੰਥੀ ਅਤੇ ਮੈਂ ਉੱਥੇ ਚਿੱਟਾ ਵੇਚੀ ਜਾਵਾਂ, ਵੀ ਲੋਕਾਂ ਨੂੰ ਬਚਾਉਣ ਦੀ ਥਾਂ 'ਤੇ ਪ੍ਰਚਾਰ ਕਰਾਂ ਵੀ ਵੀ ਭਾਈ ਇਹਨਾਂ ਕੋਝੀਆਂ ਹਰਕਤਾਂ ਤੋਂ ਦੂਰ ਦੂਰ ਰਹਿਣਾ, ਹੈ ਨਾ।
ਹੂੰ।
ਅਤੇ ਮੇਰਾ ਵੇਖਣ ਨੂੰ ਜੀਵਨ ਕੁਛ ਹੋਰ ਹੋਵੇ ਅਤੇ ਮੈਂ ਕਰਾਂ ਕੁਛ ਹੋਰ, ਇਹ ਨਹੀਂ ਨਾ ਫਿਰ ਜੀਵਨ ਇਹ
ਇਹ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਚਿੱਟੇ ਵਾਲੀ ਗੱਲ, ਇਹੋ ਜਿਹੇ ਵੀ ਕੁਝ ਬੰਦੇ ਹੈਗੇ?
ਹੈਗੇ ਆ ਵੀਰੇ, ਬਥੇਰੇ ਵੇਚੀ ਜਾਂਦੇ ਆ। ਪਿੱਛੇ ਜਿਹੇ ਇੱਕ ਦੋ ਦੋ ਤਿੰਨ ਦਿਨ ਹੋ ਗਏ, ਬੜੀ ਉਹ ਵੀਡੀਓ ਵਾਇਰਲ ਹੁੰਦੀ ਆ ਵੀ ਉਹ ਗ੍ਰੰਥੀ ਚਿੱਟਾ ਵੇਚਦਾ ਫੜਿਆ ਗਿਆ, ਪਿੰਡ ਦੇ ਕਮੇਟੀ ਦੇ ਦੇ ਬੰਦੇ ਰੌਲਾ ਪਾਈ ਜਾਂਦੇ ਵੀ ਕਿਹਨੂੰ ਅਸੀਂ ਆਖਾਂਗੇ, ਆਹ ਸਾਡਾ ਬੁੱਕਲ ਦਾ ਸੱਪ ਇੱਥੇ ਬੈਠਾ।
ਜੀ। ਹੂੰ।
ਮੈਂ ਮੈਂ ਤਵਾ ਨਹੀਂ ਲਾ ਰਿਹਾ, ਮੇਰੇ ਸਾਰੇ ਸਤਿਕਾਰਯੋਗ, ਮੈਂ ਆਪ ਗ੍ਰੰਥੀ ਦੀ ਸੇਵਾ ਕਰਦਾ, ਲੋਕਾਂ ਦੇ ਵਿੱਚ ਵਿਚਰਦਾ, ਹੈ ਨਾ, ਲੋਕ ਸਤਿਕਾਰ ਵੀ ਬਹੁਤ ਦਿੰਦੇ ਆ ਬਈ।
ਹੂੰ। ਦਿੰਦੇ।
ਹਾਂ, ਅਤੇ ਇਹ ਸਤਿਕਾਰ ਮਿਲਦਾ ਗੁਰਬਾਣੀ ਦੇ ਨਿਤਨੇਮ ਦੇ ਨਾਲ, ਆਪਦੀ ਕਰਨੀ ਪੱਲੇ ਹੋਊਗੀ ਅਤੇ ਤਾਂ ਸਤਿਕਾਰ ਮਿਲੂਗਾ, ਨਹੀਂ ਤਾਂ ਐਵੇਂ ਸਤਿਕਾਰ ਨਹੀਂ ਮਿਲਣਾ। ਲੋਕਾਂ ਦੇ ਵਿੱਚ ਸਤਿਕਾਰ ਲੈਣ ਵਾਸਤੇ ਗੁਰੂ ਦੇ ਨਾਲ ਜੁੜਨਾ ਪਊਗਾ। ਜੇ ਗੁਰੂ ਦਾ ਵਜ਼ੀਰ ਕਹਾਉਣਾ ਤਾਂ ਗੁਰੂ ਦੇ ਨਾਲ ਗੁਰੂ ਦਾ ਬਣ ਕੇ ਰਹਿਣਾ ਪਊ, ਸਮਰਪਣ ਆਪਣਾ ਆਪ ਗੁਰੂ 'ਤੇ ਕਰਨਾ ਪਊਗਾ। ਹਾਂਜੀ।
ਇਹ ਸਨ ਭਾਈ ਜਸਵਿੰਦਰ ਸਿੰਘ ਭਾਗਥਲਾ, ਜਿਨ੍ਹਾਂ ਨੇ ਗ੍ਰੰਥੀ ਸਿੰਘਾਂ ਦੇ ਪ੍ਰਤੀ ਇਹ ਜਿਹੜੇ ਸ਼ਬਦ ਨੇ ਉਹਨਾਂ ਦੇ ਬਹੁਤ ਸਲਾਹੁਣਯੋਗ ਨੇ। ਇਹਨਾਂ ਨੂੰ ਸੁਣੋ ਅਤੇ ਅੱਗੇ ਵੀ ਜਿਹੜੇ ਸ਼ੇਅਰ ਕਰੋ ਤਾਂ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਸੇਧ ਮਿਲ ਸਕੇ।